ਆਪਣੇ ਕੋਲ ਮਲਚਰ ਜਿਹੜਾ ਹੈਗਾ ਵੀਰ ਜੀ 65,000 ਰੁਪਏ ਤੋਂ ਲੈ ਕੇ, ਪਲਾਉ ਆਪਣੇ ਕੋਲ ਸ਼ੁਰੂ ਹੋ ਜਾਊਗਾ ਜੀ 60,000 ਰੁਪਏ ਤੋਂ ਲੈ ਕੇ। ਇਹ maschio ਦਾ ਹੈਗਾ ਵੀਰ ਜੀ, ਜਿਵੇਂ ਲੋਕ ਜਾਣਦੇ ਆ ਸਾਰਿਆਂ ਤੋਂ ਬੈਸਟ ਵੇਚ ਰਿਹਾ ਜਗਤਜੀਤ ਦਾ, ਉਹ ਵਾਲਾ ਬ੍ਰਾਂਡ ਹੈਗਾ। maschio ਦਾ ਪੀਸ ਪਿਆ ਤੇ ਲੈਂਡ ਫੋਰਸ ਦੇ ਹੋਰ ਕਈ ਸਾਰੇ ਪੀਸ।
ਠੀਕ ਹੈ। ਕੋਈ ਵੀ ਪੁਰਾਣਾ ਇੰਪਲੀਮੈਂਟ ਲੈਣਾ ਤੁਸੀਂ, ਮਲਚਰ, Super seeder ਜਾਂ MB ਪਲਾ ਵਗੈਰਾ, ਤਾਂ A to Z ਪੁਰਾਣੇ ਇੰਪਲੀਮੈਂਟ ਬਾਈ ਕੋਲੇ ਹੈਗੇ ਨੇ। ਬਠਿੰਡੇ ਸ਼ਹਿਰ ਦੇ ਵਿੱਚ ਪਹੁੰਚੇ ਆ, ਪੁਲ ਦੇ ਥੱਲੇ, ਜਿੱਥੇ ਤੁਹਾਨੂੰ ਪਤਾ ਵੀ ਸੰਦਾਂ ਤੇ Tractor ਏਜੰਸੀਆਂ ਦਾ ਗੜ੍ਹ ਹੈ, ਉਸ ਜਗ੍ਹਾ ਦੇ ਉੱਤੇ ਪਹੁੰਚੇ ਆ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਪੁਰਾਣੇ ਮਲਚਰ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਕਿੰਨੇ ਕੁ ਰੁਪਈਆਂ ਤੋਂ ਸ਼ੁਰੂ ਹੋ ਜਾਂਦਾ?
ਆਪਣੇ ਕੋਲ ਮਲਚਰ ਜਿਹੜਾ ਹੈਗਾ ਵੀਰ ਜੀ 65,000 ਰੁਪਏ ਤੋਂ ਲੈ ਕੇ 1,40,000 ਰੁਪਏ ਤੱਕ ਕਿਸਾਨ ਨੂੰ ਮਿਲ ਜਾਊਗਾ।
ਠੀਕ ਹੈ, ਵੱਖੋ ਵੱਖਰਾ ਕੰਡੀਸ਼ਨ।
ਤੇ ਵੱਖੋ ਵੱਖਰੇ ਹਰੇਕ ਬ੍ਰਾਂਡ ਦਾ ਹੈਗਾ, maschio ਦਾ ਹੈਗਾ, ਸ਼ਕਤੀਮਾਨ ਦਾ ਹੈਗਾ ਜੀ, ਲੈਂਡ ਫੋਰਸ ਦਾ ਹੈਗਾ, ਨਿਊ ਹਾਲੈਂਡ ਦਾ ਹੈਗਾ ਤੇ ਇਸ ਤਰ੍ਹਾਂ ਦੇ ਆਪਣੇ ਕੋਲ ਫੀਲਡ ਕਿੰਗ ਦਾ ਹੈਗਾ, ਸਾਰੇ ਤਰ੍ਹਾਂ ਦੇ ਬ੍ਰਾਂਡ ਲਗਭਗ ਮਿਲ ਜਾਣਗੇ ਜੀ।
ਠੀਕ ਹੈ, ਤੇ ਆਹ ਲੈਂਡ ਫੋਰਸ?
ਇਹ ਲੈਂਡ ਫੋਰਸ ਦਾ ਹੈਗਾ ਜੀ, 2021 ਮਾਡਲ ਹੈ ਜੀ, 7 ਫੁੱਟ ਦਾ ਪੀਸ ਹੈ।
ਠੀਕ ਹੈ। ਤੇ maschio?
ਇਹ maschio ਦਾ ਹੈਗਾ ਵੀਰ ਜੀ, ਜਿਵੇਂ ਲੋਕ ਜਾਣਦੇ ਆ ਸਾਰਿਆਂ ਤੋਂ ਬੈਸਟ maschio ਜਾਂ ਸ਼ਕਤੀਮਾਨ ਦੋ ਤਰ੍ਹਾਂ ਦੇ ਬ੍ਰਾਂਡ ਨੇ। ਬਿਲਕੁਲ ਅਣਚੱਲੇ ਵਰਗਾ ਪੀਸ ਪਿਆ ਹੋਇਆ ਹੈ, ਬ੍ਰਾਂਡ ਨਿਊ ਜਸਟ ਐਜ਼।
ਠੀਕ ਹੈ। ਠੀਕ ਹੈ, ਤੇ ਇਹ ਸ਼ਕਤੀਮਾਨ ਆ ਗਏ ਦੋਨੋਂ।
ਉਹ ਸ਼ਕਤੀਮਾਨ ਦਾ ਆ ਗਿਆ ਜੀ, ਇਹ ਨਿਊ ਹਾਲੈਂਡ ਦਾ ਆ ਗਿਆ ਜੀ।
ਠੀਕ।
ਇਹ ਬਿਲਕੁਲ ਬਿਨਾਂ ਚੱਲੇ ਹੋਏ ਪੀਸ ਨੇ, ਸਿਰਫ ਪਏ ਹੋਏ ਪੁਰਾਣੇ ਨੇ।
ਠੀਕ ਹੈ।
ਇਸੇ ਤਰ੍ਹਾਂ ਆਪਣੇ ਕੋਲ ਪਲਾਉ ਹੈਗਾ ਜੀ, ਆ ਸ਼ਕਤੀਮਾਨ ਦਾ ਹੈਗਾ 0 ਮੀਟਰ ਬਿਲਕੁਲ। ਤੇ ਉਸ ਤੋਂ ਬਾਅਦ ਭੂਰ ਸੰਗਰੀਏ ਦਾ ਮਿਲ ਜੂਗਾ ਜੀ, ਥਰੀ ਬਾਟਮ ਦੇ ਵਿੱਚ ਵੀ ਮਿਲ ਜੂਗਾ ਤੇ ਆਹ ਟੂ ਬਾਟਮ ਦੇ ਵਿੱਚ ਮਿਲ ਜੂਗਾ ਜੀ ਭੂਰ ਸੰਗਰੀਏ ਦਾ।
ਠੀਕ ਹੈ। ਤੇ ਇਹ ਕਿਹੜਾ ਜੀ?
ਇਹ ਲੈਂਡ ਫੋਰਸ ਦਾ ਦੁਬਾਰਾ ਪੇਂਟ ਹੋਇਆ ਹੈ, ਬਟ ਚੱਲਿਆ ਹੋਇਆ ਹੈ ਨਹੀਂਗਾ। ਉਹ ਲੈਂਡ ਫੋਰਸ ਦਾ ਨਿਊ ਮਾਡਲ ਮਿਲ ਜੂਗਾ ਜੀ।
ਠੀਕ ਹੈ। ਤੇ ਇਹ ਕਿੰਨੇ ਰੁਪਈਏ ਤੋਂ ਸ਼ੁਰੂ ਹੋ ਜਾਂਦਾ ਆਪਣੇ ਕੋਲ?
ਪਲਾਉ ਆਪਣੇ ਕੋਲ ਸ਼ੁਰੂ ਹੋ ਜਾਊਗਾ ਜੀ 60,000 ਰੁਪਏ ਤੋਂ ਲੈ ਕੇ 1,35,000 40,000 ਰੁਪਏ ਤੱਕ ਦਾ ਮਿਲ ਜੂਗਾ, ਸਮੇਤ ਟਾਇਰ ਵੀ ਤੇ ਵਿਦਆਊਟ ਟਾਇਰ ਵੀ, 2 ਬਾਟਮ 3 ਬਾਟਮ ਜਿਹੜਾ ਵੀ ਤੁਸੀਂ ਲੈਣਾ ਉਹ ਮਿਲ ਸਕਦਾ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਆਪਣੇ ਕੋਲ ਨਵਾਂ ਲੈਂਡ ਫੋਰਸ ਦੀ ਏਜੰਸੀ ਹੈ, ਨਵੇਂ ਲੈਂਡ ਫੋਰਸ ਦੇ ਇੰਪਲੀਮੈਂਟ ਹੁੰਦੇ ਨੇ, ਜਿੱਦਾਂ ਆਪਣੇ ਕੋਲ ਮੋਬਾਈਲ ਸੌਰੀ ਸਪਰੈਡਰ ਹੈਗਾ ਖਾਦ ਵਾਲਾ, ਉਸ ਤਰ੍ਹਾਂ ਆਹ ਬਿਲਖੂ ਦਿੜਬੇ ਦਾ ਬੜਾ ਫੇਮਸ।
ਤੇ ਹੂੰ ਹੂੰ ਇਹ ਬਿਲਕੁਲ ਨਵਾਂ ਤੇ ਨਵਾਂ Super seeder, drill ਵਗੈਰਾ।
ਹਾਂਜੀ, ਬਿਲਕੁਲ ਨਵੇਂ ਦਾ ਹੈਗਾ, ਨਵਾਂ Super seeder land force ਦਾ, ਬਿੱਲ ਵਗੈਰਾ GST ਵਾਲਾ ਕੱਟ ਕੇ ਮਿਲੂਗਾ, ਸਬਸਿਡੀ।
ਤੇ ਪੁਰਾਣੇ ਸੁਪਰ ਸੀਡਰਾਂ ਤੇ ਆ ਜਾਈਏ ਆਪਾਂ।
ਹਾਂਜੀ
Super seeder ਸਬਸਿਡੀਆਂ ਐਤਕੀ ਆਈਆਂ ਨਹੀਂ, ਬਹੁਤ ਵੀਰ ਮੰਗਦੇ ਹੁੰਦੇ ਨੇ ਵੀ ਪੁਰਾਣਾ ਮਿਲ ਜੇ, ਘੱਟ ਚੱਲਿਆ, ਤਾਂ ਕਿਹੜੇ ਕਿਹੜੇ ਬ੍ਰਾਂਡ ਨੇ ਆਪਣੇ ਕੋਲ ਤੇ ਰੇਟ ਕਿੱਥੇ?
ਬਿਲਕੁਲ ਜੀ। ਹਾਂਜੀ, ਆਪਣੇ ਕੋਲ ਲੈਂਡ ਫੋਰਸ ਦਾ ਮਿਲ ਜੂਗਾ ਵੀਰ ਜੀ, ਆਪਣੇ ਕੋਲ agrizone ਦਾ ਪੀਸ ਮਿਲ ਜੂਗਾ, ਗੁਰਬਾਜ਼ ਦਾ ਮਿਲ ਜੂਗਾ, ਧਰਤੀ ਮਿੱਤਰਾ ਜਿਹੜਾ ਮਹਿੰਦਰਾ ਵੇਚ ਰਿਹਾ ਜਗਤਜੀਤ ਦਾ, ਉਹ ਵਾਲਾ ਬ੍ਰਾਂਡ ਹੈਗਾ, maschio ਦਾ ਪੀਸ ਪਿਆ ਤੇ ਲੈਂਡ ਫੋਰਸ ਦੇ ਹੋਰ ਕਈ ਸਾਰੇ ਪੀਸ ਉਧਰ ਅੱਗੇ ਪਏ ਆ ਤੇ ਸੋਨਾਲੀਕਾ ਦਾ ਪਿਆ।
ਠੀਕ ਹੈ। ਧਰਤੀ ਮਿੱਤਰ। ਠੀਕ ਹੈ। ਤੇ ਇਹ ਕੀ ਕੀ ਕਿੰਨਾ ਕੁ ਰੇਟ ਤੋਂ ਮਿਲ ਸ਼ੁਰੂ?
ਇਹ 1,30,000 ਰੁਪਏ ਤੋਂ ਲੈ ਕੇ 2,09,500 ਰੁਪਏ ਤੱਕ ਦਾ ਆਪਣੇ ਕੋਲੇ ਪੀਸ ਪਿਆ ਜੀ। 8 ਫੁੱਟਾ ਸਾਈਜ਼, 7 ਫੁੱਟਾ ਸਾਈਜ਼, 9 ਫੁੱਟਾ ਸਾਈਜ਼ ਤਿੰਨੇ ਮਿਲ ਜਾਣਗੇ।
ਠੀਕ ਆ। ਠੀਕ ਹੈ, 7 ਫੁੱਟਾ ਵੀ ਹੈਗਾ, 8 ਵੀ ਹੈ, 9, ਜ਼ਿਆਦੇ 8 ਨੇ।
7 ਵੀ ਹੈਗਾ, 8 ਵੀ ਹੈਗਾ, 9 ਵੀ ਹੈਗਾ ਜੀ। ਹਾਂਜੀ,
8 ਫੁੱਟ Super seeder ਦੀ ਕਿਉਂਕਿ
ਮੋਸਟਲੀ 8 ਫੁੱਟ ਦੀ ਜ਼ਿਆਦਾਤਰ ਸੇਲ ਹੈ ਜੀ।
ਹਾਂ ਜ਼ਿਆਦਾ ਡਿਮਾਂਡ ਹੈ। ਤੇ ਆਹ ਪਲਾ ਵੀ ਬਾਈ ਆਪਣੀ ਆ?
ਆਹ ਪਲਾਓ ਵੀ ਆਪਣੇ ਆ ਜੀ,
ਠੀਕ ਹੈ। ਇਹ ਕਿਹੜਾ ਆ ਗਿਆ, maschio?
ਇਹ ਮਹਿੰਦਰਾ ਦਾ ਆ ਗਿਆ ਜੀ।
ਠੀਕ ਹੈ, ਇਹ ਮਹਿੰਦਰਾ ਆ ਗਿਆ, ਥੋੜਾ ਜਿਹਾ ਜ਼ਿਆਦਾ ਲਾਲ ਆ।
ਹਾਂ, ਬਿਲਕੁਲ ਬਿਨਾਂ ਚੱਲਿਆ ਹੋਇਆ ਪਲਾਓ ਹੈ,
ਟੂ ਬਾਟਮ ਤੇ ਇਹ
ਤੇ ਟੂ ਬਾਟਮ। ਉਸ ਤੋਂ ਬਾਅਦ ਹੈਪੀ ਸੀਡਰ ਹੈਗੇ ਆ ਜੀ ਆਪਣੇ ਕੋਲ।
ਠੀਕ ਹੈ।
ਹੈਪੀ ਸੀਡਰ ਲੈਂਡ ਫੋਰਸ ਦਾ ਬਿਲਕੁਲ ਬਿਨਾਂ ਚੱਲਿਆ ਹੋਇਆ ਪੀਸ ਮਿਲ ਜੂਗਾ ਜੀ। ਤੇ ਇਹ ਤਲਵੰਡੀ ਭਾਈ ਦਾ ਰਾਜੇ ਵਾਲਿਆਂ ਦਾ ਬਿਨਾਂ ਚੱਲਿਆ ਹੋਇਆ ਬਿਲਕੁਲ। ਆਹ ਫੀਲਡ ਕਿੰਗ ਦਾ ਬਹੁਤ ਥੋੜਾ ਚੱਲਿਆ ਹੋਇਆ, ਹੋਰ 5-6 ਪੀਸ ਹੋਰ ਪਏ ਆ ਆਪਣੇ ਕੋਲ ਸਾਈਡ ਤੇ ਕਿਤੇ।
ਠੀਕ ਹੈ।
ਉਸ ਤਰ੍ਹਾਂ ਆਪਣੇ ਕੋਲ ਜ਼ੀਰੋ ਡਰਿਲ ਹੈਗੀਆਂ ਨੇ, ਨੈਸ਼ਨਲ ਦੀ ਜ਼ੀਰੋ ਡਰਿਲ ਹੈਗੀ ਆ ਤੇ ਪੰਮੀ ਦੀ ਪਈ ਹੈ ਸਮਰਾਲੇ ਦੀ।
ਨਾ ਠੀਕ ਹੈ। ਪੰਮੀ ਦੀ ਪਈ ਆ, ਸਮਰਾਲੇ ਦੀ। ਠੀਕ ਆ।
ਤੇ ਹੋਰ ਇੰਪਲੀਮੈਂਟ ਉਧਰ ਮਲਚਰ ਉਹ ਮੈਂ ਤੁਹਾਨੂੰ ਦਿਖਾ ਦੇਣਾ।
ਤੇ ਹੋਰ ਕੋਈ ਇੰਪਲੀਮੈਂਟ? ਤੇ ਜਿਵੇਂ ਕੋਈ ਵੀ ਆਪਾਂ ਇੰਪਲੀਮੈਂਟ ਲੈਣਾ ਪੁਰਾਣਾ, ਆਪਾਂ ਕੋਈ ਵਿੱਚ ਵੀ ਰੱਖ ਲੈਣਾ?
ਹਾਂ, ਪੁਰਾਣਾ ਵਿੱਚ ਵੀ ਰੱਖ ਲਾਂਗੇ ਵੀਰ ਜੀ, ਜਿਹੜਾ ਵੀ ਹੋਇਆ ਬੰਦੇ ਨੇ ਐਕਸਚੇਂਜ ਕਰਾਉਣਾ ਹੈ, ਪੁਰਾਣੇ ਨਾਲ ਪੁਰਾਣਾ ਬਦਲਣਾ ਉਹ ਵੀ ਲੈ ਲਾਂਗੇ।
ਕੋਈ ਰੋਟਾਵੇਟਰ ਦੇਣਾ, Super seeder ਦੇਣਾ ਜਾਂ ਰੀਪਰ ਵਗੈਰਾ ਦੇਣਾ।
rotavator ਦੇਣਾ, Super seeder ਦੇਣਾ, ਜੋ ਵੀ ਹੈ ਉਹ ਕਰ ਲਾਂ। ਰੀਪਰ, ਲੇਜ਼ਰ ਸਭ ਕੁਝ ਹੈਗਾ। ਰੀਪਰ ਵੀ ਆਪਣੇ ਕੋਲ ਚੁੱਗੇ ਉਹਦਾ ਹੈਗਾ, ਮਤਲਬ ਸਟਾਕ ਚੁੱਗੇ ਕੀਤਾ ਹੋਇਆ, ਰੀਪਰ ਦਾ ਸਟਾਕ ਵੀ ਹੈਗਾ ਆਪਣੇ ਕੋਲ।
ਠੀਕ ਹੈ, ਠੀਕ ਹੈ। ਰੀਪਰ ਵੀ ਜੇ ਦੇਣਾ ਵੀ ਆ ਕੋਈ ਵੀ ਇੰਪਲੀਮੈਂਟ ਪੁਰਾਣਾ।
ਹਾਂ, ਦੇਣਾ ਵੀ ਹੈ ਉਹ ਵੀ। ਹਾਂ, ਜਿਵੇਂ ਆਹ ਤਿੰਨ ਵਾਲਾ ਪੀਸ ਫੀਲਡ ਕਿੰਗ ਦਾ ਪਿਆ ਜੀ, ਆਹ ਤਿੰਨ ਵਾਲਾ ਪੀਸ ਫੀਲਡ ਕਿੰਗ ਦਾ ਮਿਲ ਜੂਗਾ।
ਠੀਕ ਆ।
ਉਹ ਅੱਗੇ ਪਲੋ ਦਾ ਲੈਂਡ ਫੋਰਸ ਦਾ 5-7 ਕਿੱਲੇ ਚੱਲਿਆ ਹੋਇਆ ਪੀਸ ਹੈ, ਉਹ ਮਿਲ ਜੂਗਾ।
ਤੇ ਸੋਨਾਲੀਕਾ Super seeder ਕਿੰਨੇ ਫੁੱਟਾ?
ਇਹ ਸੋਨਾਲਿਕਾ Super seeder 2023 ਮਾਡਲ ਪਏ ਨੇ, ਬਿਲਕੁਲ ਜਸਟ ਹੈ। ਆਹ ਵਾਲਾ ਜਿਹੜਾ ਪੀਸ ਤਾਂ ਹੈਗਾ ਕੋਈ 5-7 10 ਕਿੱਲੇ ਹੀ ਚੱਲਿਆ ਹੋਇਆ ਹੈਗਾ ਜੀ, ਬਿਲਕੁਲ ਪੂਰਾ ਸਾਫ਼ ਹੈ।
ਠੀਕ ਆ। ਪਿੱਛੇ ਵੀ ਸੋਨਾਲੀਕਾ।
ਪਿੱਛੇ ਵੀ ਸੋਨਾਲਿਕਾ ਜੀ। ਉਸ ਤੋਂ ਬਾਅਦ ਆਹ ਆਪਣੇ ਕੋਲ ਦਲਜੀਤ ਦਾ ਮਲਚਰ ਹੈਗਾ ਜੀ, 70,000 ਰੁਪਏ ਦਾ ਪੈ ਜਾਊਗਾ।
ਠੀਕ ਆ।
ਆਹ ਧਾਲੀਵਾਲ ਦਾ ਹੈਗਾ ਜੀ, 85,000 ਰੁਪਏ ਦਾ ਪੈ ਜਾਊਗਾ ਇਹ ਓਨਲੀ।
ਓਨਲੀ।
ਆਹ ਸਿਰਫ ਲੈਂਡ ਫੋਰਸ ਦਾ ਹੈਗਾ ਜੀ, 90,000 ਰੁਪਏ ਦਾ 7 ਫੁੱਟ ਦਾ ਪੀਸ ਆ। ਇਹ ਫੀਲਡ ਕਿੰਗ ਦਾ ਹੈਗਾ ਜੀ 75,000 ਰੁਪਏ ਦਾ, ਬਹੁਤ ਥੋੜਾ ਪੀਸ ਚੱਲਿਆ ਹੋਇਆ ਜੀ, ਜਸਟ ਐਜ ਮਤਲਬ ਬ੍ਰਾਂਡ ਨਿਊ ਵਰਗਾ ਹੀ ਪਿਆ।
ਨਵੀਂ ਪਏ ਨੇ ਬਲੇਡ ਵਾਲੇ।
ਹਾਂਜੀ ਹਾਂ, ਬਿਲਕੁਲ ਇਸ ਤਰ੍ਹਾਂ ਦਾ ਆਪਣੇ ਕੋਲ ਹੈਗਾ।
ਇਸ ਤਰ੍ਹਾਂ ਦਾ ਸਾਰਾ ਸਟਾਕ ਮਿਲ ਜੂ ਤੁਹਾਨੂੰ ਬਠਿੰਡੇ ਸ਼ਹਿਰ ਦੇ ਵਿੱਚੋਂ ਪੁਲ ਦੇ ਥੱਲੇ। ਕੀ ਐਡਰੈਸ ਪੈ ਜਾਂਦਾ ਬਾਈ ਆਪਾਂ?
ITI ਚੌਕ ਜੀ, ਪੁਲ ਦੇ ਥੱਲੇ, ਹਾਂ, ਮਾਨਸਾ ਰੋਡ।
ਪੁਲ ਦੇ ਥੱਲੇ ਵੀ ਜਿੱਥੇ ਇੰਪਲੀਮੈਂਟ ਤੇ Tractor ਏਜੰਸੀਆਂ ਦਾ ਸਾਰਾ ਸਿਸਟਮ ਇੱਥੇ ਹੀ ਆ, ਤੁਹਾਨੂੰ ਦੇਖਣ ਨੂੰ ਮਿਲ ਜੂਗਾ।
ਹਾਂਜੀ ਹਾਂਜੀ, ਜੀ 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 ਜੀ।
ਤੇ ਬਾਕੀ ਕੋਈ ਪੁਰਾਣਾ ਵਿੱਚ ਕਟਾਉਣਾ ਜਾਂ ਪੁਰਾਣਾ ਲੈਣਾ ਤੇ ਨਵਾਂ ਵੀ ਕੋਈ ਵੀ ਲੈਣਾ, ਲੈਂਡ ਫੋਰਸ ਦਾ ਸਬਸਿਡੀ ਵਗੈਰਾ ਦੀ ਕੋਈ ਜਾਣਕਾਰੀ ਲੈਣੀ ਆ, ਕਿਸੇ ਦੀ ਸਬਸਿਡੀ ਆਈ ਆ, ਲੈਂਡ ਫੋਰਸ ਦਾ ਕੋਈ ਇੰਪਲੀਮੈਂਟ ਲੈਣਾ ਉਹ 'ਤੇ, ਤਾਂ A to Z ਨਵੇਂ ਤੇ ਪੁਰਾਣੇ ਇੰਪਲੀਮੈਂਟ ਬਾਈ ਹੋਰਾਂ ਕੋਲੇ ਮਿਲ ਜਾਂਦੇ ਨੇ। ਪੁਰਾਣੇ ਦੇ ਵਿੱਚ ਵੈਰਾਈਟੀ ਸਾਰੀ ਉਹ ਹੈਗੀ A to Z ਕੰਪਨੀਆਂ, ਤੇ ਨਵੇਂ ਦੇ ਵਿੱਚ ਓਨਲੀ ਲੈਂਡ ਫੋਰਸ ਦਾ ਡੀਲ ਕਰਦੇ ਨੇ।
ਲੈਂਡ ਫੋਰਸ ਦਾ ਮਿਲ ਜੂਗਾ ਜੀ, ਭੂਰ ਸੰਗਰੇ ਦੇ ਹਲ ਮਿਲ ਜਾਣਗੇ ਜੀ,
ਠੀਕ ਹੈ। ਤੇ ਇੱਕ ਕੇਬਲ ਵਿਲਖੂ ਦਾ ਰੀਪਰ।
ਕੇਬਲ ਵਿਲਖੂ ਦਾ ਕਟਰ ਮਿਲ ਜੂਗਾ।
ਹਾਂਜੀ, ਤੇ ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਿਓ ਜੀ। ਧੰਨਵਾਦ।